ਮਹਿਲਾ ਨਾਲ ਧੱਕੇ ਨਾਲ ਬਣਾਏ ਜਾ ਰਹੇ ਸੀ ਸਰੀਰਕ ਸਬੰਧ।
ਇਹ ਧੱਕਾ ਕਰਦੇ ਆ, ਧੱਕੇ ਨਾਲ ਗਲਤ ਕੰਮ ਕਰਾਉਂਦੇ।
ਮੇਰੇ ਕੋਲ ਫੋਨ ਨਹੀਂ ਕਰ ਹੋਣਾ ਸਰ, ਮਿੰਟ ਨੇ ਬਚਾ ਲਓ, ਕਿਸੇ ਦੀ ਰੋਜ਼ ਜਾਨ ਬਚਾ ਲਓ ਸਰ, ਬਚਾ ਲਓ ਸਾਰੇ, ਕਿਸੇ ਦੀ ਜਾਨ ਬਚਾ ਲਓ।
ਰੋਂਦੀ ਮਹਿਲਾ ਦੇ ਕੈਮਰੇ ਤੇ ਰੂਹ ਕੰਬਾਊ ਵੱਡੇ ਖੁਲਾਸੇ।
ਆ ਜਿਹੜਾ ਇਹਨੇ ਬੰਦਾ ਰੱਖਿਆ, ਉਹਨੇ ਵੀ ਗਲਤ ਕੰਮ ਕੀਤਾ ਮੇਰੇ ਨਾਲ ਕੀਤਾ।
ਨਜਾਇਜ਼ ਧੰਦਾ ਕਰਵਾਇਆ ਜਾਂਦਾ ਸੀ ਲੜਕੀਆਂ ਤੋਂ, ਨਸ਼ੇ ਦੀ ਡੋਜ਼ ਵੀ ਦਿੱਤੀ ਜਾਂਦੀ ਸੀ, ਨਸ਼ੇ ਦੀ ਡੋਜ਼ ਦੇ ਕੇ ਗਲਤ ਕੰਮ ਕਰਵਾਇਆ ਜਾਂਦਾ ਸੀ।
ਲੋਕ ਗਲਤ ਕੰਮ ਕਰ ਹੋ ਰਹੇ ਐਚ ਆਈ ਵੀ ਦਾ ਸ਼ਿਕਾਰ।
ਅੱਜ ਤੋਂ ਕੋਈ ਦੋ ਦਿਨ ਪਹਿਲਾਂ ਇੱਕ ਪੇਸ਼ੈਂਟ ਮੇਰੇ ਕੋਲ ਆਇਆ ਸੀ, ਮੈਂ ਵੀ ਡਾਕਟਰ ਹਾਂ, ਉਹਦਾ ਐਚ ਆਈ we positive ਆਇਆ। ਜਿੱਥੋਂ ਜ਼ਿਆਦਾ ਮੈਨੂੰ ਦੁੱਖ ਹੈ ਵੀ ਇੱਥੇ ਇਹ ਕੰਮ ਹੁੰਦਾ ਹੈ ਤਾਂ ਜੋ ਲੋਕ ਇੱਥੇ ਆਉਂਦੇ ਆ, ਐਚ ਆਈ ਵੀ ਪੋਜ਼ੀਟਿਵ ਹੋ ਜਾਂਦੇ ਆ, ਉਦੋਂ ਬਾਅਦ ਹੋਰ ਵੀ ਬੜਿਆਂ ਨੂੰ ਦਿੱਕਤ ਆਉਂਦੀ ਹੈ।
ਪੀੜਤ ਮਹਿਲਾ ਕਰ ਰਹੀ ਪੁਲਿਸ ਤੋਂ ਇਨਸਾਫ ਦੀ ਮੰਗ।
ਬੇਨਤੀ ਪ੍ਰਸ਼ਾਸਨ ਕੋ ਮੇਰਾ ਇਨਸਾਫ ਕੀਤਾ ਜਾਵੇ, ਮੈਨੂੰ ਛੁਟਕਾਰਾ ਦੇ।
ਫੋਨ ਕਰ ਦੇ, ਕਰ ਦੇ, ਐਵੇਂ ਜੁੱਤੀਆਂ ਨਾ ਖਾਈ, ਫੜਾ ਫੋਨ।
ਜੀ ਹਾਂ, ਰੋਂਦੀ ਇਸ ਮਹਿਲਾ ਵੱਲੋਂ ਇਲਜ਼ਾਮ ਲਗਾਇਆ ਗਿਆ ਹੈ ਕਿ ਉਸ ਦੀ ਮਰਜ਼ੀ ਤੋਂ ਬਗੈਰ ਉਸ ਨਾਲ ਗਲਤ ਕੰਮ ਹੋ ਰਿਹਾ ਸੀ, ਜ਼ਬਰਦਸਤੀ ਉਸ ਨਾਲ ਸਰੀਰਕ ਸਬੰਧ ਬਣਾਏ ਜਾ ਰਹੇ ਸੀ, ਗੈਰ ਮਨੁੱਖੀ ਤਰੀਕੇ ਨਾਲ ਉਸ ਤੇ ਅੰਨਾ ਤਸ਼ੱਦਦ ਮੁਲਜ਼ਮਾਂ ਵੱਲੋਂ ਢਾਇਆ ਗਿਆ ਹੈ। ਮਹਿਲਾ ਵੱਲੋਂ ਦੱਸਿਆ ਗਿਆ ਹੈ ਕਿ ਉਸ ਵੱਲੋਂ ਵਿਰੋਧ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਗਈ ਸੀ, ਪਰ ਬਾਵਜੂਦ ਇਸ ਦੇ ਦਰਿੰਦਿਆਂ ਨੂੰ ਉਸ ਤੇ ਤਰਸ ਨਹੀਂ ਆਇਆ।
ਮੈਨੂੰ ਮੇਰਾ ਬਚਾਅ ਕੀਤਾ ਜਾਵੇ, ਮੈਨੂੰ ਮੇਰੇ ਘਰ ਭੇਜਿਆ ਜਾਵੇ। ਇਹ ਧੱਕਾ ਕਰਦੇ ਆ, ਧੱਕੇ ਨਾਲ ਗਲਤ ਕੰਮ ਕਰਾਉਂਦੇ, ਬਹੁਤ ਜ਼ੁਲਮ ਕਰਦੇ। ਆ ਜਿਹੜਾ ਇਹਨੇ ਬੰਦਾ ਰੱਖਿਆ, ਉਹਨੇ ਵੀ ਗਲਤ ਕੰਮ ਕੀਤਾ ਆਪ ਕੀਤਾ। ਇਹਨਾਂ ਦੇ ਬੰਦੇ ਨੇ ਜਿਹੜਾ ਇਹਨੇ ਫਰੈਂਡ ਰੱਖਿਆ ਜੀ, ਮੈਨੂੰ ਸਭ ਦੀ ਪ੍ਰੋਬਲਮ ਆ। ਇਹਦਾ ਮੁੰਡਾ ਵੀ ਧੱਕੇ ਨਾਲ ਮੈਨੂੰ ਗਲਤ ਕੰਮ ਕਰਦਾ, ਮੈਨੂੰ ਸਾਹ ਨਹੀਂ ਆਉਂਦਾ।
ਕਿੰਨੀ ਦੇਰ ਤੋਂ ਇੱਥੇ ਹੋ?
ਹਫ਼ਤਾ ਹੋ ਗਿਆ ਇਹਨਾਂ ਤੋਂ ਫਸੀ ਹੋਈ। ਹਾਂਜੀ, ਮੈਨੂੰ ਛੁਟਕਾਰਾ ਕੀਤਾ ਜਾਵੇ ਮੇਰਾ।
ਇੱਥੇ ਕਿਵੇਂ ਪਹੁੰਚੇ? ਇੱਥੇ ਕਿਵੇਂ ਪਹੁੰਚੇ ਸੀਗੇ?
ਇੱਥੇ ਕਿਸੇ ਦੇ ਥਰੂ ਪਹੁੰਚੀ ਸੀ ਮੈਂ, ਕਹਿੰਦੇ ਬੁੜੀ ਬੁੜਾ ਸਾਂਭਣਾ। ਮੈਂ ਕਿਹਾ ਠੀਕ ਹੈ।
ਹੂੰ।
ਫਿਰ ਉੱਥੇ ਗਲਤ ਕੰਮ ਹੋਣ ਲੱਗਾ। ਮੈਨੂੰ ਬੇਨਤੀ ਪ੍ਰਸ਼ਾਸਨ ਕੋ ਮੇਰਾ ਇਨਸਾਫ ਕੀਤਾ ਜਾਵੇ, ਮੈਨੂੰ ਛੁਟਕਾਰਾ ਦੇ।
ਇੱਥੇ ਹੀ ਬਸ ਨਹੀਂ ਜਨਾਬ, ਮਹਿਲਾ ਵੱਲੋਂ ਖੁਲਾਸਾ ਕਰਦੇ ਹੋਏ ਦੱਸਿਆ ਗਿਆ ਹੈ ਕਿ ਇਸ ਗੰਦੀ ਥਾਂ ਤੇ ਵੱਡੀ ਗਿਣਤੀ 'ਚ ਕੁੜੀਆਂ ਨੂੰ ਬਾਹਰ ਤੋਂ ਲਿਆਂਦਾ ਜਾਂਦਾ ਸੀ, ਉਹਨਾਂ ਤੋਂ ਗਲਤ ਧੰਦਾ ਕਰਵਾਇਆ ਜਾ ਰਿਹਾ ਸੀ। ਜਦੋਂ ਇਸ ਮਹਿਲਾ ਤੋਂ ਇਹ ਪੁੱਛਿਆ ਗਿਆ ਕਿ ਆਖਰ ਉਹ ਖੁਦ ਇਸ ਥਾਂ ਤੇ ਕਿਵੇਂ ਪਹੁੰਚੀ, ਤਾਂ ਉਸ ਵੱਲੋਂ ਕੀ ਜਵਾਬ ਦਿੱਤਾ ਗਿਆ, ਇਹ ਤੁਸੀਂ ਹੁਣ ਉਸ ਦੇ ਮੂੰਹ ਹੀ ਸੁਣ ਲਓ।
ਜੀ, ਇਹ ਗਲਤ ਕੰਮ ਕਰਾਉਂਦੇ ਆ।
ਜੀ।
ਹਾਂਜੀ, ਉਹ ਔਰਤ ਬੈਠੀ ਹੈ ਜੀ, ਉਹ ਵਾਲੀ, ਇੱਕ ਦਾ ਮੁੰਡਾ ਬੈਠਾ ਜੀ।
ਕਿੰਨੇ ਦਿਨ ਹੋ ਗਏ ਨੇ ਤੁਹਾਨੂੰ ਇੱਥੇ ਆਇਆਂ ਨੂੰ ਜੀ?
ਮੈਨੂੰ ਹਫਤਾ ਹੋ ਗਿਆ ਜੀ ਇੱਥੇ ਆਈਆਂ ਨੂੰ।
ਕਿਸ ਕੰਮ ਲਈ ਆਏ ਸੀ ਤੁਸੀਂ ਇੱਥੇ?
ਇਹ ਉਹਨਾਂ ਦੇ ਘਰੇ ਆਈ ਸੀਗੀ ਵੀ ਜਿੱਦਾਂ ਬਾਲ ਬੱਚੇ ਨੂੰ ਸਾਂਭਣਾ ਵਾ, ਬੁੱਢੀ ਨੂੰ ਸਾਂਭਣਾ ਵਾ।
ਜੀ। ਜੀ।
ਚਲੋ, ਮੈਂ ਕਿਹਾ ਕੋਈ ਗੱਲ ਨਹੀਂ।
ਅੱਛਾ ਜੀ।
ਫਿਰ ਜਦੋਂ ਗਲਤ ਕੰਮ ਕਰਾਉਣ ਲੱਗ ਗਏ, ਫਿਰ ਤਿੰਨ ਦਿਨਾਂ ਬਾਅਦ ਮੈਂ ਉਹਨਾਂ ਦਾ ਵਿਰੋਧ ਕੀਤਾ ਇਹਦੀ ਕੁੜੀ ਦਾ। ਮੈਂ ਕਿਹਾ ਮੇਰੇ ਤੋਂ ਨਹੀਂ ਹੁੰਦਾ, ਮੇਰੇ ਜ਼ਖਮ ਹੋ ਗਏ ਆ।
ਮੇਰੇ ਤੋਂ ਗਲਤ ਕੰਮ ਨਹੀਂ ਹੁੰਦਾ। ਫਿਰ ਉਹ ਰਾਤ ਨੂੰ ਇੱਥੇ ਛੱਡ ਗਏ, ਇਹ ਲੈ ਆਈ ਜਨਾਨੀ ਮੈਨੂੰ ਉਦੋਂ ਦੇ।
ਤੁਹਾਡੇ ਦਬਾਅ ਦਬਾਅ ਬਣਾਇਆ ਜਾਂਦਾ ਸੀ?
ਹਾਂਜੀ ਹਾਂਜੀ, ਨਹੀਂ ਕਰਦੇ ਦੇ ਲੋ, ਕੁੱਟੀਆਂ ਵਾਲੇ ਕਮਰਿਆਂ ਤੇ ਬਾੜ ਦਿੰਦੇ ਆ, ਕੱਢਦੇ ਨਹੀਂ।
ਹੂੰ ਰੋਟੀ ਰੋਟੀ ਕਿਵੇਂ ਦਿੱਤੀ ਹੈ?
ਰੋਟੀ, ਦੋ ਰੋਟੀਆਂ ਦੇ।
ਅੱਛਾ ਜੀ। ਕਿੰਨੇ ਕੁ ਲੋਕ ਆਉਂਦੇ ਨੇ ਇੱਥੇ?
ਬਹੁਤ ਲੋਕ ਆਉਂਦੇ ਆ, ਬਹੁਤ ਜ਼ਿਆਦਾ ਹੋ ਰਿਹਾ ਸੀ।
ਕਿੰਨਾ ਕੁ ਜ਼ੁਲਮ ਹੋ ਰਿਹਾ ਸੀਗਾ ਤੁਹਾਡੇ? ਜਿਹੜੀ ਅੱਜ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਕਿੰਨਾ ਕੁ ਵਧੀਆ?
ਬਹੁਤ ਬਹੁਤ ਵਧੀਆ ਕੀਤਾ ਕਿ ਜਿਹੜਾ ਤੇ ਕੁੜੀਆਂ ਨੂੰ ਛੁਟਕਾਰਾ ਦੇਣ ਦਾ।
ਕਿੰਨੇ ਕੁ ਕੁੜੀਆਂ ਨੇ ਇੱਥੇ ਇਸ ਘਰ ਦੇ ਵਿੱਚ?
ਇੱਥੇ ਬਹੁਤ ਕੁੜੀਆਂ ਬਾਕੀ ਗਈਆਂ ਹੋਈਆਂ ਵਾ।
ਅੱਛਾ ਜੀ।
ਕਦੋਂ ਕੁ ਲੈ ਗਏ ਨੇ ਬਾਕੀਆਂ ਕੁੜੀਆਂ ਨੂੰ?
ਜਿੱਦਾਂ ਲੈ ਜਾਂਦੇ ਆ, ਛੱਡ ਜਾਂਦੇ ਆ, ਲੈ ਜਾਂਦੇ, ਛੱਡ ਜਾਂਦੇ ਆ ਸਰ।
ਸਾਨੂੰ ਸਾਨੂੰ ਪਤਾ ਲੱਗਿਆ ਸੀ ਤੁਹਾਨੂੰ ਵੀ ਇੱਥੋਂ ਟ੍ਰਾਂਸਫਰ ਕਰਨ ਲੱਗੇ ਸੀਗੇ ਜੀ।
ਹਾਂਜੀ, ਹੁਣ ਇਹ ਲੈ ਕੇ ਚੱਲੇ ਸੀ, ਆ ਦੇਖੋ ਟੇਚੀ ਬਾਹਰ ਪਿਆ ਮੇਰਾ।
ਕਿੱਥੇ ਲੈ ਕੇ ਚੱਲੇ ਸੀ, ਕੋਈ ਜਾਣਕਾਰੀ ਹੈਗੀ?
ਇਹ ਕਿਤੇ ਹੋਰ ਪਾਸੇ ਛੱਡਣ ਚੱਲੇ ਸੀ ਮੈਨੂੰ।
ਅੱਛਾ ਜੀ, ਕੋਈ ਹੋਰ ਵੀ ਇਹਨਾਂ ਦਾ ਘਰ ਹੈ ਜੀ?
ਹਾਂਜੀ, ਹੋਰ ਵੀ ਬਹੁਤ ਘਰ ਸਰ ਇਹਨਾਂ ਦੇ।
ਕੀ ਮੰਗ ਹੈ ਜੀ ਤੁਹਾਡੀ?
ਸਰ, ਮੇਰਾ ਇਨਸਾਫ ਕੀਤਾ ਜਾਵੇ, ਮੈਨੂੰ ਆਪਣੇ ਘਰ ਭੇਜਿਆ ਜਾਵੇ, ਇਹਨਾਂ ਕੋਲ ਛੁਟਕਾਰਾ ਕਰਾਇਆ ਜਾਵੇ।
ਪੀੜਤ ਇਸ ਮਹਿਲਾ ਦਾ ਕਹਿਣਾ ਹੈ ਕਿ ਉਹ ਰੁਜ਼ਗਾਰ ਦੇ ਲਈ, ਕੰਮ ਦੇ ਲਈ, ਆਪਣੇ ਘਰ ਨੂੰ ਚਲਾਉਣ ਦੇ ਲਈ ਇਸ ਥਾਂ ਤੇ ਪਹੁੰਚੀ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਧੱਕੇ ਨਾਲ ਉਸ ਦੀ ਪੱਤ ਨੂੰ ਇਸ ਤਰੀਕੇ ਦੇ ਨਾਲ ਰੋਲਿਆ ਜਾਵੇਗਾ। ਆਖਰ ਕਿਵੇਂ ਇਹ ਜਿਸਮ ਫਰੋਸ਼ੀ ਦਾ ਧੰਦਾ ਬੇਨਕਾਬ ਹੋਇਆ, ਹੁਣ ਤੁਹਾਨੂੰ ਇਹ ਵੀ ਦੱਸ ਦਿੰਨੇ ਆ। ਪੀੜਤ ਇਸ ਲੜਕੀ ਵੱਲੋਂ ਅਦਾਰਾ jagbani ਦੇ ਪੱਤਰਕਾਰ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਸੀ। ਰੋਂਦੇ ਹੋਏ ਇਸ ਮਹਿਲਾ ਵੱਲੋਂ ਆਪਣੀ ਦਾਸਤਾਨ ਦੱਸੀ ਗਈ ਸੀ। ਬਚਾਉਣ ਦੀ ਅਪੀਲ ਪੱਤਰਕਾਰ ਨੂੰ ਇਸ ਮਹਿਲਾ ਵੱਲੋਂ ਕੀਤੀ ਗਈ ਸੀ। ਆਖਰ ਕੀ ਅਪੀਲ ਇਸ ਮਹਿਲਾ ਦੇ ਵੱਲੋਂ ਕੀਤੀ ਗਈ ਸੀ, ਹੁਣ ਤੁਹਾਨੂੰ ਇਹ ਵੀ ਦੱਸ ਦਿੰਨੇ ਆ।
ਭੇਜਣ ਲੱਗੇ ਕਿਤੇ ਹੋਰ ਮੈਨੂੰ ਨਹੀਂ ਭੇਜਣ ਲੱਗੇ ਕਿਤੇ ਹੋਰ ਪਾਸੇ। ਸਰ, ਮੇਰੇ ਕੋਲ ਫੋਨ ਨਹੀਂ ਕਰ ਹੋਣਾ ਸਰ, ਮਿੰਟ ਨਹੀਂ ਬਚਾ ਲਓ ਕਿਸੇ ਦੀ ਰੂਹ ਜਾਨ ਬਚਾ ਲਓ ਸਰ, ਬਚਾ ਲਓ ਸਰ, ਕਿਸੇ ਦੀ ਜਾਨ ਬਚਾ ਲਓ ਸਰ, ਬਚਾ ਲਓ। ਲਾਸ਼ਾਂ ਨੂੰ ਤਾਂ ਸਰ ਤੁਸੀਂ
ਚਲੋ ਉਹਨੂੰ।
ਠੀਕ।
ਕੱਪੜ ਪਾ ਦਿੰਦੇ ਜੀਂਦੇ ਜੀਂਦੇ ਵਿੱਚ, ਲਾਸ਼ ਨੂੰ ਬਚਾ ਲਓ, ਜਾਨ ਨੂੰ ਇੱਕ ਨੂੰ।
ਮਹਿਲਾ ਦੇ ਆਏ ਇਸ ਫੋਨ ਤੋਂ ਬਾਅਦ ਤੁਰੰਤ ਗੰਭੀਰਤਾ ਨੂੰ ਸਮਝਦੇ ਹੋਏ ਸਾਡੀ ਟੀਮ ਦੇ ਪੱਤਰਕਾਰ ਵੱਲੋਂ ਤੁਰੰਤ ਪੁਲਿਸ ਦੇ ਧਿਆਨ 'ਚ ਇਸ ਮਾਮਲੇ ਨੂੰ ਲਿਆਂਦਾ ਗਿਆ। ਜਾਣਕਾਰੀ ਮਿਲਦੇ ਹੀ ਤੁਰੰਤ ਪੁਲਿਸ ਵੱਲੋਂ ਮੌਕੇ ਤੇ ਰੇਡ ਕੀਤੀ ਗਈ, ਜਿੱਥੇ ਧੰਦਾ ਚਲਾਉਣ ਵਾਲੀ ਮਹਿਲਾ ਸਣੇ ਕਈ ਮਹਿਲਾਵਾਂ ਨੂੰ ਪੁਲਿਸ ਵੱਲੋਂ ਮੌਕੇ ਤੇ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ। ਪੀੜਤ ਇਸ ਮਹਿਲਾ ਨੇ ਦੱਸਿਆ ਕਿ ਮੁਲਜ਼ਮਾਂ ਵੱਲੋਂ ਉਸ ਨੂੰ ਕਿਸੇ ਹੋਰ ਥਾਂ ਤੇ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਸ ਨੂੰ ਬੁਰੇ ਤਰੀਕੇ ਨਾਲ ਫਸਾਇਆ ਜਾ ਰਿਹਾ ਸੀ। ਪੀੜਤ ਇਸ ਮਹਿਲਾ ਵੱਲੋਂ ਹੱਥ ਜੋੜ ਇਸ ਚੁੰਗਲ ਚੋਂ ਕੱਢਣ ਦੀ ਇਨਸਾਫ ਦੀ ਮੰਗ ਪ੍ਰਸ਼ਾਸਨ ਤੋਂ ਕੀਤੀ ਜਾ ਰਹੀ ਹੈ।
ਇਹ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਲੜਕੀ ਵੱਲੋਂ ਜਿਹਨਾਂ ਨੂੰ ਇੱਥੇ ਰੱਖਿਆ ਹੋਇਆ ਸੀ, ਬਾਅਦ ਵਿੱਚ ਅਸੀਂ ਆਏ ਸੀ, ਲੜਕੀ ਨੂੰ ਅਸੀਂ ਇੱਥੋਂ ਕੱਢ ਕੇ ਤੇ ਥਾਣੇ ਲੈ ਕੇ ਚੱਲੇ ਹਾਂ। ਸਿਟੀ ਥਾਣੇ ਜੋ ਵੀ ਇਹਨਾਂ ਮੁਤਾਬਕ ਜੋ ਵੀ ਬਿਆਨ ਲਿਖਾਏਗੀ, ਉਸ ਮੁਤਾਬਕ ਕਾਰਵਾਈ।
ਹੋਰ ਵੀ ਕੋਈ ਲੜਕੀਆਂ ਕਿੰਨੀਆਂ ਮਿਲੀਆਂ ਹੈ?
ਤਿੰਨ ਚਾਰ ਕੁੜੀਆਂ ਹੋਰ ਵੀ ਨੇ, ਉਹਨਾਂ ਦੇ ਵੀ ਅਸੀਂ ਉਸ ਤੋਂ ਪੁੱਛਗਿੱਛ ਕਰਾਂਗੇ ਕਿ ਕੀ
ਹਾਂ।
ਇਹ ਹੈਰਾਨ ਕਰਦਾ ਮਾਮਲਾ ਜਲਾਲਾਬਾਦ ਦੇ ਪਿੰਡ ਛੋਟਾ ਟਿਵਾਣਾ ਤੋਂ ਸਾਹਮਣੇ ਆਇਆ ਹੈ। ਚੱਲ ਰਹੇ ਇਸ ਗੰਦੇ ਧੰਦੇ ਨੂੰ ਲੈ ਕੇ ਇੱਕ ਹੋਰ ਵੱਡਾ ਹੈਰਾਨ ਕਰਦਾ ਖੁਲਾਸਾ ਪਿੰਡ ਦੀ ਸਰਪੰਚ ਦੇ ਪਤੀ ਵੱਲੋਂ ਕੀਤਾ ਗਿਆ ਹੈ। ਮਹਿਲਾ ਸਰਪੰਚ ਦੇ ਪਤੀ ਨੇ ਦੱਸਿਆ ਕਿ ਇਸ ਗਲਤ ਥਾਂ ਤੇ ਆ ਕੇ ਲੋਕ ਗੰਭੀਰ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ। ਉਸਨੇ ਦੱਸਿਆ ਕਿ ਗਲਤ ਕੰਮ ਕਰ ਲੋਕ ਐਚ ਆਈ we positive ਹੋ ਰਹੇ ਨੇ, ਜੋ ਕਿ ਬੇਹੱਦ ਗੰਭੀਰ ਮਾਮਲਾ ਹੈ।
ਸਾਡੇ ਕੋਲ ਇੱਕ ਵੀਡੀਓ ਵਾਇਰਲ ਹੋਈ ਸੀ, ਉਹਨਾਂ ਨੇ ਸਾਡੇ ਤੱਕ ਅਪਰੋਚ ਕੀਤੀ ਸੀ। ਮੈਂ ਪਿੰਡ ਟਵਾਣਾ, ਵੱਡਾ ਟਵਾਣਾ ਮੇਰਾ ਪਿੰਡ ਹੈ, ਡਾਕਟਰ ਸਤਨਾਮ ਸਰਪੰਚ, ਜੋ ਕਿ ਇਹਦੇ ਵਿੱਚ ਗਲਤ ਧੰਦਾ ਚੱਲਦਾ ਸੀ ਆ ਡਿਸਪੋਜ਼ਲ ਦੇ ਕੀ ਡਿਸਪੋਜ਼ਲ ਦੇ ਸਾਹਮਣੇ, ਤੇ ਇੱਥੇ ਗਲਤ ਧੰਦਾ ਤਾਂ ਚੱਲਦਾ ਸੀ। ਉਹਨਾਂ ਨੇ ਸਾਨੂੰ ਦੱਸਿਆ ਸੀਗਾ ਤੇ ਉਦੋਂ ਬਾਅਦ ਅਸੀਂ ਹਾਂਜੀ ਹਾਂਜੀ ਉਹਦੇ ਬਾਅਦ ਅਸੀਂ ਡੀਐਸਪੀ ਸਾਹਿਬ ਨੂੰ ਅਪਰੋਚ ਕੀਤੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਕੋਈ ਨਹੀਂ, ਜਲਦੀ ਤੋਂ ਜਲਦੀ ਅਸੀਂ ਕਾਰਵਾਈ ਕਰਾਂਗੇ।
ਇਹ ਡਿਸਪੋਜ਼ਲ ਫੈਕਟਰੀ ਹੈ।
ਅੱਜ ਜੋ ਇੱਥੇ ਪ੍ਰਸ਼ਾਸਨ ਆਇਆ ਹੈ ਤੇ ਉਹਨਾਂ ਨੂੰ ਕੁੜੀ ਨੂੰ ਵੀ ਲੈ ਕੇ ਗਿਆ ਹੈ ਤੇ ਜਿਹੜੇ ਹੋਰ ਵੀ ਚਾਰ ਪੰਜ ਲੇਡੀਜ਼ ਸੀਗੀਆਂ ਉਹਨਾਂ ਨੂੰ ਲੈ ਕੇ ਗਏ।
ਪਤਾ ਲੱਗਿਆ ਕਿੰਨੀ ਕੁ ਦੇਰ ਤੋਂ ਇੱਥੇ ਧੰਦਾ ਚੱਲਦਾ ਸੀਗਾ ਜੀ?
ਇਹ ਕਾਫੀ ਦੇਰ ਹੋ ਗਿਆ ਜੀ।
ਅੱਛਾ ਜੀ, ਕੌਣ ਚਲਾਉਂਦਾ ਕੋਈ ਪਤਾ ਹੈਗਾ ਵੀ ਇਹ ਕੌਣ ਚਲਾ ਰਿਹਾ ਸੀਗਾ ਇਸ ਜੀ?
ਰਾਜ ਰਾਜ ਹੈਗੀ ਹੈ ਜੀ। ਅੱਜ ਤੋਂ ਕੋਈ ਦੋ ਦਿਨ ਪਹਿਲਾਂ ਇੱਕ ਪੇਸ਼ੈਂਟ ਮੇਰੇ ਕੋਲ ਆਇਆ ਸੀ, ਮੈਂ ਵੀ ਡਾਕਟਰ ਹਾਂ, ਉਹਦਾ ਐਚ ਆਈ ਵੀ ਪੋਜ਼ਿਟਿਵ ਆਇਆ। ਜਿੱਥੋਂ ਜ਼ਿਆਦਾ ਮੈਨੂੰ ਦੁੱਖ ਹੈ ਵੀ ਇੱਥੇ ਇਹ ਕੰਮ ਹੁੰਦਾ ਹੈ ਤਾਂ ਜੋ ਲੋਕ ਇੱਥੇ ਆਉਂਦੇ ਆ, ਐਚ ਆਈ ਵੀ ਪੋਜ਼ਿਟਿਵ ਹੋ ਜਾਂਦੇ ਆ, ਉਦੋਂ ਬਾਅਦ ਹੋਰ ਵੀ ਬੜਿਆਂ ਨੂੰ ਦਿੱਕਤ ਆਉਂਦੀ ਹੈ। ਅੱਜ ਉਹ ਪੇਸ਼ੈਂਟ ਮੈਂ ਦਾਖਲ ਕਰਵਾਇਆ।
ਦੱਸਿਆ ਜਾ ਰਿਹਾ ਹੈ ਕਿ ਕਾਫੀ ਸਮੇਂ ਤੋਂ ਇਹ ਗਲਤ ਕੰਮ ਇਸ ਥਾਂ ਤੇ ਹੋ ਰਿਹਾ ਸੀ। ਵੱਡਾ ਸਵਾਲ ਇਹੋ ਹੈ ਕਿ ਆਖਰ ਪਹਿਲਾਂ ਪੁਲਿਸ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਸੀ, ਕਿਉਂ ਕਾਰਵਾਈ ਪਹਿਲਾਂ ਨਹੀਂ ਕੀਤੀ ਗਈ? ਇਸ ਤੋਂ ਵੀ ਇੱਕ ਹੋਰ ਵੱਡਾ ਸਵਾਲ ਕਿ ਸੱਚਮੁੱਚ ਗਲਤ ਕੰਮ ਕਰ ਲੋਕ ਇੱਥੇ ਐਚ ਆਈ ਵੀ ਪੋਜ਼ਿਟਿਵ ਹੋ ਰਹੇ ਨੇ? ਜੇਕਰ ਹਾਂ ਤਾਂ ਹੁਣ ਤੱਕ ਕਿੰਨੇ ਇਸ ਦੇ ਸ਼ਿਕਾਰ ਹੋ ਚੁੱਕੇ ਨੇ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਜਿਸ ਥਾਂ ਤੇ ਇਹ ਗਲਤ ਧੰਦਾ ਹੋ ਰਿਹਾ ਸੀ, ਆਖਰ ਉਸ ਥਾਂ ਦੇ ਕੀ ਹਾਲਾਤ ਨੇ, ਹੁਣ ਤੁਹਾਨੂੰ ਇਹ ਵੀ ਦਿਖਾ ਦਿੰਦੇ ਹਾਂ।
ਇਸ ਘਰ ਦੇ ਵਿੱਚ ਰੇਡ ਮਾਰਿਆ। ਉਸ ਘਰ ਦੇ ਵਿੱਚ ਮੌਜੂਦ ਹਾਂ ਜਿੱਥੇ ਲੜਕੀਆਂ ਤੋਂ ਵੱਖ-ਵੱਖ ਸ਼ਹਿਰਾਂ ਤੋਂ ਇੱਥੇ ਲੜਕੀਆਂ ਆਉਂਦੀਆਂ ਸੀ, ਜਿਨ੍ਹਾਂ ਤੋਂ ਜਿਸਮ ਫਰੋਸ਼ੀ ਦਾ ਧੰਦਾ ਕਰਵਾਇਆ ਜਾਂਦਾ ਸੀ। ਮਿਲੀ ਭੁਗਤ ਦੇ ਨਾਲ ਇਸ ਘਰ ਦੇ ਵਿੱਚ ਧੰਦਾ ਚੱਲ ਰਿਹਾ ਸੀ, ਬੜਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਸੀ। ਤਾਂ ਜਿਸ ਤੋਂ ਬਾਅਦ ਕੁਝ ਸਰਪੰਚਾਂ ਨੇ ਅਪਰੋਚ ਕੀਤੀ ਪੁਲਿਸ ਤੱਕ, ਸਾਡੇ ਨਾਲ ਗੱਲਬਾਤ ਕੀਤੀ ਤਾਂ ਸਾਂਝੇ ਤੌਰ ਤੇ ਆਪਰੇਸ਼ਨ ਕੀਤਾ ਗਿਆ, ਤਾਂ ਜਿਸ ਤੋਂ ਬਾਅਦ ਵੱਡੀ ਸਫਲਤਾ ਹਾਸਲ ਲੱਗੀ ਹੈ ਪੰਜਾਬ ਪੁਲਿਸ ਦੇ। ਉਸ ਘਰ ਦੇ ਵਿੱਚ ਮੌਜੂਦ ਹਾਂ ਜਿੱਥੇ ਲੜਕੀਆਂ ਤੋਂ ਗਲਤ ਕੰਮ ਕਰਵਾਇਆ ਜਾਂਦਾ ਸੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕੈਮਰਾਮੈਨ ਨੂੰ ਬੇਨਤੀ ਕਰਾਂਗਾ ਦਿਖਾਓ। ਦੇਖ ਸਕਦੇ ਹੋ ਪੂਰੇ ਘਰ ਦੇ ਵਿੱਚ ਮੌਜੂਦ ਹਾਂ ਜਿੱਥੇ ਇਸ ਘਰ ਦੇ ਵਿੱਚ ਗਲਤ ਜਿਸਮ ਫਰੋਸ਼ੀ ਦਾ ਧੰਦਾ ਕਰਵਾਇਆ ਜਾਂਦਾ ਸੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੂਰਾ ਘਰ ਹੈ ਜਿੱਥੇ ਪੂਰੇ ਜਲਾਲਾਬਾਦ ਹਲਕੇ ਤੋਂ ਬਾਹਰੋਂ ਵੀ ਲੜਕੀਆਂ ਨੂੰ ਵਲਗਲਾ ਕੇ ਬੁਲਾ ਕੇ ਗਲਤ ਧੰਦੇ ਕਰਵਾਏ ਜਾਂਦੇ ਸੀ। ਦੱਸਿਆ ਜਾ ਰਿਹਾ ਉਸ ਪੀੜਤਾ ਲੜਕੀ ਦੇ ਵੱਲੋਂ ਵੀ ਕਿ ਇੱਥੇ ਨਜਾਇਜ਼ ਧੰਦਾ ਕਰਵਾਇਆ ਜਾਂਦਾ ਸੀ ਲੜਕੀਆਂ ਤੋਂ, ਨਸ਼ੇ ਦੀ ਡੋਜ਼ ਵੀ ਦਿੱਤੀ ਜਾਂਦੀ ਸੀ, ਨਸ਼ੇ ਦੀ ਡੋਜ਼ ਦੇ ਕੇ ਗਲਤ ਕੰਮ ਕਰਵਾਇਆ ਜਾਂਦਾ ਸੀ।
ਵਾਕਈ ਹੀ ਮਾਮਲਾ ਬੇਹੱਦ ਹੈਰਾਨ ਕਰ ਦੇਣ ਵਾਲਾ, ਹੋਸ਼ ਉਡਾ ਦੇਣ ਵਾਲਾ ਹੈ। ਫਿਲਹਾਲ ਦੇਖਣਾ ਹੋਵੇਗਾ ਅੱਗੇ ਪੁਲਿਸ ਇਸ ਮਾਮਲੇ 'ਚ ਕੀ ਕਾਰਵਾਈ ਕਰਦੀ ਹੈ, ਜਾਂਚ 'ਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।